ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦਾ ਸਭ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੈਂ ਇੱਕ ਗੱਲ ਕਰਨੀ ਚਾਹੁੰਦਾ ਸੰਗਤ ਦੇ ਨਾਲ ਤੇ ਆਪਣੇ ਸਾਰੇ Granthi Singh ਵੀਰਾਂ ਦੇ ਨਾਲ। ਪਿੱਛੇ ਜਿਹੇ ਇੱਕ ਗੱਲ ਆਈ ਸੀ ਵੀ ਇੱਕ ਹਰਪ੍ਰੀਤ ਸਿੰਘ ਜੀ, Granthi Singh ਨਾਮ ਆ ਉਹਨਾਂ ਦਾ, ਜਿਨ੍ਹਾਂ ਨੇ ਵੀਡੀਓ ਵਾਇਰਲ ਕੀਤੀ ਸੀ ਆਪਣੀ, ਵੀ ਜੋ ਕਮੇਟੀ ਤੋਂ ਕਹਿੰਦੇ ਕਿਸੇ ਗੱਲ ਨੂੰ ਲੈ ਕੇ ਪਰੇਸ਼ਾਨ ਸਨ। ਉਹ ਮਸਲਾ ਇੰਟਰਨੈਸ਼ਨਲ ਪੱਧਰ ਤੇ ਬਾਹਰਲੇ ਸਿੱਖਾਂ ਦੇ ਵਿੱਚ ਵੀ ਗਿਆ, ਉਹ ਮਸਲਾ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਵੀ ਗਿਆ ਤੇ SGPC ਦੇ ਕੋਲੇ ਵੀ ਗਿਆ। ਉਹਦੇ ਤੇ ਅਸੀਂ ਵੀ ਵਿਚਾਰ ਕੀਤੀ ਤੇ ਅਸੀਂ ਪੰਜਾਬ ਦੇ ਜਿੰਨੇ ਵੀ Granthi Singh ਨੇ ਬੇਨਤੀ ਕੀਤੀ ਤੇ ਜਿੰਨੇ ਵੀ ਆ ਸਕਦੇ ਸੀ ਆਏ, ਕਈ ਮਜਬੂਰੀ ਕਾਰਨ ਨਹੀਂ ਆ ਸਕੇ, ਪਰ ਹਾਜ਼ਰੀ ਸਾਰਿਆਂ ਦੀ ਪ੍ਰਵਾਨ ਕੀਤੀ ਆ। ਜਿੰਨੇ ਵੀ Granthi Singh ਇਕੱਠੇ ਹੋਏ ਸੀਗੇ ਮਹਿਰੋਂ ਪਿੰਡ ਵਿੱਚ, ਅਸੀਂ 6-7 ਘੰਟੇ ਗੱਲਬਾਤ ਕੀਤੀ ਤੇ ਗੱਲਬਾਤ ਕਰਨ ਤੋਂ ਬਾਅਦ ਇਹ ਵੇਖਿਆ ਵੀ ਬਹੁ ਗਿਣਤੀ Granthi Singh ਜਿਹੜੇ SGPC ਦੇ ਅੰਡਰ ਗੁਰੂ ਘਰ ਨੇ, ਉੱਥੇ ਵੀ ਸੇਵਾ ਕਰਦੇ ਨੇ। ਤੇ ਆਪਣਾ ਇਹ ਬਹੁਤ ਜ਼ਰੂਰੀ ਮਸਲਾ ਹੈ ਸਿੱਖਾਂ ਲਈ, ਗ੍ਰੰਥੀ ਸਿੰਘਾਂ ਲਈ। ਤੇ ਅਸੀਂ ਗ੍ਰੰਥੀ ਸਿੰਘਾਂ ਨੇ ਬੇਨਤੀ ਕੀਤੀ ਵੀ ਇਹਦਾ ਕੋਈ ਪੱਕਾ ਹੱਲ ਕੀਤਾ ਜਾਵੇ। ਅਸੀਂ ਵੀ ਚਾਹੁੰਦੇ ਹਾਂ ਵੀ ਤੁਸੀਂ ਵੀ ਕੌਮ ਦਾ ਸਰਮਾਇਆ, ਕੌਮ ਨੂੰ ਬਹੁਤ ਦੇਣ ਹੁੰਦੀ ਹੈ ਗ੍ਰੰਥੀ ਸਿੰਘਾਂ ਦੀ, ਤੇ ਬੱਚਿਆਂ ਨੂੰ ਵੀ ਤੁਸੀਂ ਅੱਗੇ ਲੈ ਕੇ ਆਉਣਾ ਬਾਣੀ ਪੜ੍ਹਾਉਣ ਵਿੱਚ, ਤੇ ਅਸੀਂ ਜਿੰਨੇ ਜੋਗੇ ਅਸੀਂ ਤੁਹਾਡਾ ਸਾਥ ਜ਼ਰੂਰ ਦੇਵਾਂਗੇ। ਤੇ ਜਿੰਨੀ ਵੀ ਗੱਲਬਾਤ ਉਸ ਦਿਨ ਇੱਥੇ ਹੋਈ ਆ, ਤੇ ਇਹ ਗੱਲਬਾਤ ਹੋਈ ਆ ਵੀ ਇਹ ਜਿਹੜਾ ਮਸਲਾ ਹੈ SGPC ਦੇ ਧਿਆਨ 'ਚ ਲਿਆਂਦਾ ਜਾਵੇ ਪੱਕੇ ਤੌਰ ਤੇ। ਤੇ ਜੋ ਉੱਥੇ ਸੇਵਾਦਾਰ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਭਾਈ ਗਿਆਨੀ ਕੁਲਦੀਪ ਸਿੰਘ ਜੀ gadgajj, ਉਹਨਾਂ ਤੱਕ ਵੀ ਗ੍ਰੰਥੀ ਸਿੰਘਾਂ ਨੇ ਬੇਨਤੀ ਕੀਤੀ ਵੀ ਭਾਈ ਸਾਹਿਬ ਤੁਸੀਂ ਜਾ ਕੇ ਗੱਲਬਾਤ ਕਿਸੇ ਹਿਸਾਬ ਨਾਲ ਕਰੋ। ਤੇ ਅਸੀਂ ਗ੍ਰੰਥੀ ਸਿੰਘਾਂ ਦੇ ਕਹਿਣ ਤੇ SGPC ਤੇ SGPC ਵੱਲੋਂ ਲਾਏ ਗਿਆਨੀ ਕੁਲਦੀਪ ਸਿੰਘ ਜੀ gadgajj ਜੀ, ਉਹਨਾਂ ਕੋਲੇ ਅਸੀਂ ਗਏ ਹਾਂ ਸ਼੍ਰੀ ਅਕਾਲ ਤਖ਼ਤ ਸਾਹਿਬ। ਤੇ ਅਸੀਂ ਉਹਨਾਂ ਦੇ ਕੋਲੇ ਜਿੰਨੀਆਂ ਵੀ ਗੱਲਾਂ ਬਾਤਾਂ ਸਾਡੇ ਨਾਲ ਗ੍ਰੰਥੀ ਸਿੰਘਾਂ ਨੇ ਕੀਤੀਆਂ, ਦੁੱਖ ਸੁੱਖ ਫੋਲੇ, ਉਹ ਅਸੀਂ ਸਾਰੀਆਂ ਹੀ ਉੱਥੇ ਰੱਖੀਆਂ ਵੀ ਭਾਈ ਵੀ ਆਹ ਗੱਲ ਆ ਤੇ ਆਹ ਗੱਲ ਕਰਕੇ ਵੀ ਪ੍ਰੋਬਲਮ ਆ ਰਹੀ ਹੈ ਗ੍ਰੰਥੀ ਸਿੰਘਾਂ ਦੇ ਜੀਵਨ ਦੇ ਵਿੱਚ ਵੀ, ਪਰਿਵਾਰ ਦੇ ਵਿੱਚ ਵੀ। ਸਾਰੀਆਂ ਕਮੇਟੀਆਂ ਗਲਤ ਨਹੀਂ ਹੁੰਦੀਆਂ ਤੇ ਸਾਰੇ ਸਿੰਘ ਗਲਤ ਨਹੀਂ ਹੁੰਦੇ। ਇਸ ਕਰਕੇ ਇਸ ਤੇ ਵੱਡੇ ਲੈਵਲ ਤੇ ਕੋਈ ਵਿਚਾਰ ਕੀਤੀ ਜਾਵੇ। ਗ੍ਰੰਥੀ ਸਿੰਘਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹਨਾਂ ਨੂੰ ਬਰਕਰਾਰ ਰੱਖਿਆ ਜਾਵੇ, ਉਹਨਾਂ ਦੀਆਂ ਤਨਖਾਹਾਂ 'ਚ ਵਾਧਾ ਕੀਤਾ ਜਾਵੇ, ਉਹਨਾਂ ਦੇ ਬੱਚਿਆਂ ਦੀਆਂ ਹੋ ਸਕਿਆ ਫੀਸਾਂ ਮਾਫ ਕਰਾਈਆਂ ਜਾਣ, ਇਹਨਾਂ ਦੇ ਜੀਵਨ ਵੱਲ, ਪਰਿਵਾਰਾਂ ਵੱਲ ਧਿਆਨ ਦਿੱਤਾ ਜਾਵੇ ਗੁਰੂ ਘਰ ਦੇ ਸੇਵਾਦਾਰ ਨੇ। ਗਿਆਨੀ ਕੁਲਦੀਪ ਸਿੰਘ ਜੀ gadgajj ਹੋਣਾਂ ਨੇ ਇਹ ਗੱਲਬਾਤ ਬਹੁਤ ਧਿਆਨ ਨਾਲ ਸੁਣੀ, ਬਹੁਤ ਪ੍ਰੇਮ ਦਿੱਤਾ ਤੇ ਉਹਨਾਂ ਨੇ ਕਿਹਾ ਅਸੀਂ ਵੀ ਇਹ ਗੱਲਬਾਤ ਕਰਨੀ ਚਾਹੁੰਦੇ ਸੀ, ਸਾਡੇ ਕੋਲੇ ਮਸਲਾ ਆਇਆ ਸੀ, ਚਲੋ ਤੁਸੀਂ ਆਏ ਤੇ ਆਪਾਂ ਰਲ ਮਿਲ ਕੇ, ਸੰਗਤ ਦੇ ਨਾਲ ਹੀ ਸਾਰੇ ਵੱਡੇ ਹੁੰਦੇ ਵੀ ਰਲ ਮਿਲ ਕੇ ਆਪਾਂ ਇਸ ਮਸਲੇ ਨੂੰ ਹੱਲ ਕਰੀਏ।
ਗਿਆਨੀ ਕੁਲਦੀਪ ਸਿੰਘ ਜੀ gadgajj ਹੋਣਾਂ ਕੋਲੇ ਗ੍ਰੰਥੀ ਸਿੰਘਾਂ ਦੇ ਕਹਿਣ ਤੇ ਅਸੀਂ ਗਏ ਆ, ਐਸਜੀਪੀਸੀ ਕੋਲੇ ਵੀ ਗ੍ਰੰਥੀ ਸਿੰਘਾਂ ਦੇ ਕਹਿਣ ਤੇ ਅਸੀਂ ਗਏ ਆ ਵੀ ਚਲੋ ਜੇ ਸਾਡੇ ਜਾਣ ਨਾਲ ਤੁਹਾਨੂੰ ਲੱਗਦਾ ਵੀ ਮਸਲਾ ਹੱਲ ਹੁੰਦਾ ਤੇ ਆਪਾਂ ਜ਼ਰੂਰ ਕਰਾਂਗੇ, ਕਿਉਂਕਿ ਅਸੀਂ ਇੱਕ ਪ੍ਰੈਸ ਕਾਨਫਰੰਸ ਕਰਨੀ ਚਾਹੁੰਦੇ ਸੀ ਸਾਰੇ ਜਾਣੇ, ਪਰ ਮੈਂ ਨਹੀਂ ਚਾਹੁੰਦਾ ਵੀ ਇਹ ਪਰਿਵਾਰਕ ਮਸਲਾ, ਕਿਉਂਕਿ ਸਿੱਖ ਇੱਕ ਪਰਿਵਾਰ ਹੀ ਨੇ, ਪੰਥ ਦਾ ਮਸਲਾ ਵੀ ਆਪਾਂ ਕੋਈ ਐਲੀਗੇਸ਼ਨ ਲਾਈਏ, ਆਪਾਂ ਕੋਈ ਗੱਲਬਾਤ ਰੱਖੀਏ ਤੇ ਲੋਕਾਂ 'ਚ ਇਹ ਮਜ਼ਾਕ ਬਣ ਜਾਵੇ ਵੀ ਇਸ ਜਿਹੜੀ ਕਮਿਊਨਿਟੀ, ਸਿੱਖ ਕਮਿਊਨਿਟੀ ਦੇ Granthi Singh ਆ, ਇਹ ਤਾਂ ਬਹੁਤ ਔਖੇ ਨੇ। ਇਸ ਕਰਕੇ ਅੰਦਰ ਖਾਤੇ ਇਸ ਚੀਜ਼ ਦਾ ਹੱਲ ਹੋਣਾ ਚਾਹੀਦਾ। ਗਿਆਨੀ ਕੁਲਦੀਪ ਸਿੰਘ ਜੀ gadgajj ਹੋਣਾਂ ਨੇ ਜੋ ਸੇਵਾ ਕਰਦੇ ਨੇ ਸ੍ਰੀ ਅਕਾਲ ਤਖ਼ਤ ਸਾਹਿਬ, ਉਹਨਾਂ ਨੇ ਇਹ ਗੱਲਬਾਤ ਆਖੀ ਆ ਵੀ 16 ਤਰੀਕ ਜਿਹੜੀ ਹੁਣ ਆ ਰਹੀ ਆ ਵਿਸਾਖੀ ਤੋਂ ਬਾਅਦ ਹੀ ਜ਼ਿਲ੍ਹਾ ਪੱਧਰ ਤੇ ਮੀਟਿੰਗਾਂ ਜਾਰੀ ਹੋਣਗੀਆਂ ਤੇ ਅਸੀਂ 2 ਦਿਨ 3 ਦਿਨ ਬਾਅਦ ਇਸ ਪੇਜ ਤੋਂ ਇੱਕ ਵੀਡੀਓ ਜਾਰੀ ਕਰਿਆ ਕਰਾਂਗੇ ਵੀ ਅੱਜ ਅਸੀਂ ਕਿਹੜੇ ਜ਼ਿਲ੍ਹੇ ਦੇ ਵਿੱਚ ਆਉਣਾ। ਹਫ਼ਤੇ ਦੇ ਵਿੱਚ ਦੋ ਦੋ ਗੇੜੇ ਲਾਇਆ ਕਰਨਗੇ ਐਸਜੀਪੀਸੀ ਦੇ ਨਾਲ ਕੁਲਦੀਪ ਸਿੰਘ ਜੀ gadgajj ਹੋਣੀ ਤੇ ਨਾਲ ਅਸੀਂ ਹੋਇਆ ਕਰਾਂਗੇ। ਇੱਕ ਦਿਨ ਦੇ ਵਿੱਚ 3 ਜ਼ਿਲ੍ਹੇ ਕੱਢਿਆ ਕਰਾਂਗੇ ਤੇ ਹਫ਼ਤੇ 'ਚ 2 ਵਾਰੀ ਆਇਆ ਕਰਾਂਗੇ, ਮਤਲਬ ਹਫ਼ਤੇ ਦੇ 6 ਜ਼ਿਲ੍ਹੇ ਕੱਢਾਂਗੇ ਵੀ ਇਹ ਮਹੀਨੇ ਕੁ ਦੇ ਵਿੱਚ ਵਿੱਚ ਆਪਾਂ ਕੰਪਲੀਟ ਕਰ ਦਾਂਗੇ। ਹਰੇਕ ਜ਼ਿਲ੍ਹਾਵਾਰ ਮੀਟਿੰਗ ਹੋਊਗੀ। ਸਾਰੇ ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ ਵੀ ਆਪੋ ਆਪਣੇ ਜ਼ਿਲ੍ਹੇ ਦੇ ਵਿੱਚ ਹੀ ਆਉਣਾ, ਦੂਜੇ ਜ਼ਿਲ੍ਹੇ ਦੇ ਵਿੱਚ ਤੁਸੀਂ ਇੰਟਰਫੇਅਰ ਨਹੀਂ ਕਰਨਾ। ਅਸੀਂ ਇਸ ਵੀਡੀਓ ਰਾਹੀਂ ਸਾਰੀ ਸੰਗਤ ਨੂੰ, ਕੌਮ ਨੂੰ, ਪੰਥ ਨੂੰ ਬੇਨਤੀ ਕਰਦੇ ਹਾਂ। ਮੇਰੀਆਂ ਹੋਰ ਜਿੰਨੀਆਂ ਵੀ ਵੀਡੀਓ ਆ, ਚਲੋ ਉਹ ਅੱਗੇ ਸ਼ੇਅਰ ਹੁੰਦੀਆਂ ਨਹੀਂ ਹੁੰਦੀਆਂ, ਮੈਨੂੰ ਕਦੇ ਇਸ ਚੀਜ਼ ਦਾ ਕੋਈ ਮਤਲਬ ਨਹੀਂ ਹੈ, ਪਰ ਇਹ ਪੰਥ ਦਾ ਮਸਲਾ, ਇਸ ਕਰਕੇ ਇਹ ਵੀਡੀਓ ਨੂੰ ਜ਼ਰੂਰੀ ਪੋਸਟ ਕੀਤਾ ਜਾਵੇ, ਸਾਰੇ ਕਿਤੇ ਜ਼ਰੂਰੀ ਸ਼ੇਅਰ ਕੀਤਾ ਜਾਵੇ, ਤਾਂ ਜੋ ਉਹਨਾਂ ਦਾ ਸਾਡੇ ਇਸ ਇੰਸਟਾਗ੍ਰਾਮ ਚੈਨਲ ਵੱਲ ਧਿਆਨ ਪਵੇ ਤੇ ਜਦੋਂ ਅਸੀਂ ਉਹਨਾਂ ਨੂੰ ਆਵਾਜ਼ ਮਾਰਿਆ ਕਰੀਏ, Granthi Singh ਇਕੱਠੇ ਹੋ ਜਾਇਆ ਕਰਨ। ਅਸੀਂ ਹੁਣ 2-4 ਦਿਨਾਂ ਦੇ ਵਿੱਚ ਇਹ ਇੱਕ ਪੈਨਲ ਬਣਾ ਲਾਂਗੇ ਵੀ ਪਹਿਲੇ ਦਿਨ ਕਿੱਥੋਂ, ਇੱਕ ਦਿਨ ਦੇ ਵਿੱਚ 3 ਕਿਹੜੇ ਜ਼ਿਲ੍ਹੇ ਹੋਣਗੇ। ਅਸੀਂ 2 ਦਿਨ ਪਹਿਲਾਂ ਹੀ ਉਹ 3 ਜ਼ਿਲ੍ਹਿਆਂ ਨੂੰ ਸੂਚਿਤ ਕਰ ਦਾਂਗੇ ਇੱਕ ਵੀਡੀਓ ਰਾਹੀਂ, ਭਾਈ ਤੁਸੀਂ ਜ਼ਰੂਰ ਪਹੁੰਚਣਾ, ਜ਼ਿਲ੍ਹੇ 'ਚ ਹੀ ਮੀਟਿੰਗ ਹੋਇਆ ਕਰੂਗੀ। ਤੇ ਅਸੀਂ ਹੁਣ ਦੇਖਦੇ ਹਾਂ ਵੀ ਪਹਿਲੋਂ ਕਿਹੜੇ 3 ਪਿੰਡ ਜ਼ਿਲ੍ਹੇ ਕੱਢਣੇ ਆ, ਉਦੋਂ ਬਾਅਦ ਕਿਹਨਾਂ ਦੀ ਵਾਰੀ ਆਉਂਦੀ ਆ। ਜ਼ਿਲ੍ਹਾ ਪੱਧਰੀ ਮੀਟਿੰਗ ਹੋਊਗੀ ਤੇ ਮੀਟਿੰਗ ਦੌਰਾਨ ਹੀ ਗ੍ਰੰਥੀ ਸਿੰਘਾਂ ਦੀ ਇਹ ਜ਼ਿੰਮੇਵਾਰੀ ਹੋਊਗੀ, ਤੁਸੀਂ ਕਮੇਟੀ ਮੈਂਬਰ ਉੱਥੋਂ ਚੁਣਨੇ ਆ, ਨਾ ਅਸੀਂ ਚਾਹੁੰਦੇ ਨਾ ਐਸਜੀਪੀਸੀ ਚਾਹੁੰਦੇ। ਤੁਹਾਡੀ ਜ਼ਿਲ੍ਹਾਵਾਰ ਹੀ ਇੱਕ ਕਮੇਟੀ ਤਿਆਰ ਕੀਤੀ ਜਾਊਗੀ ਜਿਹੜੀ ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ ਜਾਂ ਕਿਸੇ ਚੀਜ਼ ਦੀ ਲੋੜ ਆ ਤੇ ਉਹਦਾ ਹੱਲ ਉਹ ਕਰਨਗੇ। ਜੇ ਉਹਨਾਂ ਤੋਂ ਨਹੀਂ ਹੁੰਦਾ ਤੇ ਉਹ ਸ੍ਰੀ ਅਕਾਲ ਤਖ਼ਤ ਸਾਹਿਬ ਬੇਝਿਜਕ ਹੋ ਕੇ ਆਉਣ। ਗਿਆਨੀ ਜੀ ਉੱਥੇ ਸੇਵਾਦਾਰ ਸਾਰੇ ਉੱਥੇ ਉਹਨਾਂ ਦੀ ਗੱਲਬਾਤ ਸੁਣਨਗੇ, ਅਸੀਂ ਵੀ ਉਹਨਾਂ ਦੀ ਗੱਲਬਾਤ ਨਾਲ ਸਹਿਮਤ ਹੋਵਾਂਗੇ। ਇਸ ਕਰਕੇ Granthi Singh ਵੀਰ ਇਹ ਨਾ ਸੋਚਣ। ਹੁਣ ਮੈਂ ਇੱਕ ਬੇਨਤੀ ਕਰਨੀ ਆ ਗ੍ਰੰਥੀ ਸਿੰਘ ਵੀਰਾਂ ਨੂੰ, ਜੇ ਗ੍ਰੰਥੀ ਸਿੰਘਾਂ ਦੇ ਦਿਲ ਦੇ ਵਿੱਚ ਸੱਚੀ ਕੋਈ ਦਰਦ ਆ, ਕਿਸੇ ਕਮੇਟੀ ਦੇ ਵਿੱਚ ਕੋਈ ਦਰਦ ਆ ਤੇ ਉਹ ਆਉਣਗੇ ਤੇ ਮੈਂ ਚਾਹੁੰਦਾ ਵੀ 5 ਮੈਂਬਰੀ ਕਮੇਟੀ ਇੱਕ ਵੱਖਰੀ ਬਣਾ ਕੇ ਓਨਾ ਚਿਰ ਕਾਰਜਕਾਰੀ ਵੀ ਤੁਸੀਂ ਪ੍ਰਬੰਧ ਕਰਨਾ ਗਾਂਹ ਜਾ ਕੇ ਅਗਲੇ ਜ਼ਿਲ੍ਹੇ 'ਚ। ਜੇ ਤਾਂ ਗ੍ਰੰਥੀ ਸਿੰਘਾਂ ਦਾ ਇੱਕ ਆ ਤੇ ਫਿਰ 5 ਸਿੰਘ ਆਉਣਗੇ ਤੇ ਅਸੀਂ ਦੱਸਾਂਗੇ ਵੀ ਭਾਈ 16 ਤਰੀਕ ਨੂੰ ਕਿਹੜੇ 3 ਜ਼ਿਲ੍ਹਿਆਂ ਦੇ ਵਿੱਚ ਜਾਣਾ, ਉੱਥੇ ਜਾ ਕੇ ਗ੍ਰੰਥੀ ਸਿੰਘਾਂ ਨੇ ਅਨਾਉਂਸਮੈਂਟਾਂ ਕਰਾਉਣੀਆਂ ਕਿਹੜੇ ਗੁਰੂ ਘਰੇ ਇਕੱਠ ਕਰਨਾ ਤੇ ਉੱਥੇ ਤੁਸੀਂ ਉਹ ਅੱਗੇ ਜਾ ਕੇ ਪ੍ਰਬੰਧ ਸਾਂਭਣਾ, ਮਗਰੋਂ ਅਸੀਂ ਆਇਆ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਮੈਂ ਤੁਹਾਡੇ ਨਾਲ ਚੱਲੂੰਗਾ। ਇਹਦੇ 'ਚ ਇਹ ਨਾ ਸੋਚੋ ਸਾਡੇ ਤੇਲ ਮੱਚ ਜੂ, ਇਹਦੇ 'ਚ ਇਹ ਨਾ ਸੋਚੋ ਸਾਡੇ ਪੈਸੇ ਲੱਗ ਜਾਣਗੇ, ਇਹਦੇ 'ਚ ਇਹ ਨਾ ਸੋਚੋ ਵੀ ਇਹ ਤਾਂ ਯਾਰ ਭੱਜ ਨੱਠ ਵੱਧ ਜੂ। ਦੇਖੋ, ਤੁਹਾਡੇ ਕਰਕੇ ਹੀ ਕਰਨ ਲੱਗੇ ਆ। ਜੇ ਤੁਸੀਂ ਏਕੇ 'ਚ ਨਹੀਂ ਹੋਵੋਗੇ, ਅੱਜ ਤੁਸੀਂ ਨਹੀਂ ਤੁਰੋਗੇ ਤੇ ਇਹ ਫਿਰ ਮੁੜ ਕੇ ਇਹ ਉਹ ਟਾਰਾਂ ਨਹੀਂ ਮਾਰਨੀਆਂ ਆਪਾਂ ਵੀ ਸਾਡੀ ਕੋਈ ਬਾਂਹ ਨਹੀਂ ਫੜਦਾ। ਜੇ ਆਪਾਂ ਕਿਤੇ ਸਟੈਂਡ ਲੈਣਾ, ਸਟੈਂਡ ਕਰਨਾ, ਉਹਦੇ ਲਈ ਆਪਾਂ ਨੂੰ ਕੁਛ ਨਾ ਕੁਛ ਤਾਂ ਗਵਾਉਣਾ ਪੈਣਾ ਹੀ ਆ। ਇਸ ਕਰਕੇ ਜ਼ਿਲ੍ਹਾ ਵਾਈਜ਼ ਕਮੇਟੀਆਂ ਬਣਨਗੀਆਂ, ਜ਼ਿਲ੍ਹਾ ਵਾਈਜ਼ ਹੀ ਗੱਲਾਂ ਬਾਤਾਂ ਸੁਣੀਆਂ ਜਾਣਗੀਆਂ। ਇੱਕ ਦਿਨ ਦੇ ਵਿੱਚ 3 ਜ਼ਿਲ੍ਹੇ ਕੱਢਿਆ ਕਰਾਂਗੇ, ਹਫ਼ਤੇ 'ਚ 2 ਵਾਰੀ ਆਇਆ ਕਰਾਂਗੇ। ਇਸ ਕਰਕੇ ਇਹ ਵੀਡੀਓ ਅਸੀਂ ਇੱਕ ਚੈਨਲ ਆਪਦੇ ਵੀ ਉਹ 'ਚ ਪਾਵਾਂਗੇ ਜਿਹੜਾ ਗਰੁੱਪ ਗ੍ਰੰਥੀ ਸਿੰਘਾਂ ਦਾ ਬਣਿਆ। ਜਿਹਦੇ ਮਨ ਦੇ ਵਿੱਚ ਦਰਦ ਆ, ਦਿਲ ਦੇ ਵਿੱਚ ਦਰਦ ਆ, ਭਾਈ ਉਹ ਸਿਰਫ 5 Granthi Singh ਚੁਣ ਲਏ ਜਾਣਗੇ ਜਿਹੜੇ ਭਾਈ ਅੱਗੇ ਹੋ ਕੇ ਚੱਲਣਾ ਚਾਹੁੰਦੇ ਆ, ਤੇ ਉਹ ਆਉਣ, ਉਹ ਅੱਗੇ ਆ ਕੇ ਜ਼ਿਲ੍ਹਿਆਂ ਵਾਈਜ਼ ਆਪਣਾ ਪ੍ਰਬੰਧ ਰੱਖਣ ਤੇ ਪਿੱਛੋਂ SGPC ਦੇ ਅਕਾਲ ਤਖ਼ਤ ਸਾਹਿਬ ਤੋਂ ਟੀਮ ਆਇਆ ਕਰੂਗੀ, ਗਿਆਨੀ ਕੁਲਦੀਪ ਸਿੰਘ ਜੀ gadgajj ਹੋਣੀ ਜਾਂ ਅਸੀਂ ਜਾਂ ਹੋਰ ਵੀ ਸਿੰਘ ਆਇਆ ਕਰਨਗੇ ਤੇ ਆਪਾਂ ਇਸ ਮਸਲੇ ਨੂੰ ਸੰਭਾਲੀਏ। ਮੈਂ ਨਹੀਂ ਚਾਹੁੰਦਾ ਕੋਈ ਵੀ Granthi Singh ਸੁਸਾਈਡ ਕਰੇ, ਮੈਂ ਨਹੀਂ ਚਾਹੁੰਦਾ ਕੋਈ ਵੀ Granthi Singh ਸਿੱਖੀ ਛੱਡੇ, ਮੈਂ ਨਹੀਂ ਚਾਹੁੰਦਾ ਕਿਸੇ ਵੀ Granthi Singh ਦਾ ਬੱਚਾ ਪੜ੍ਹਾਈ ਵੱਲੋਂ ਰਹਿ ਜੇ, ਮੈਂ ਨਹੀਂ ਚਾਹੁੰਦਾ ਕਿਸੇ ਵੀ Granthi Singh ਦੇ ਪਰਿਵਾਰ ਦਾ ਕੋਈ ਇਲਾਜ ਵੱਲੋਂ ਰਹਿ ਜੇ। ਇਸ ਕਰਕੇ ਅਸੀਂ ਇੱਕ ਏਕੇ 'ਚ ਰਹਿਣਾ ਚਾਹੁੰਦੇ ਹਾਂ, ਕਿਸੇ ਅਸੀਂ ਉਹਦੇ ਪੈਨਲ 'ਚ ਰਹਿਣਾ ਚਾਹੁੰਦੇ ਹਾਂ, ਤਾਂ ਕਰਕੇ ਅਸੀਂ ਬੇਨਤੀ ਕੀਤੀ ਆ ਤੇ ਸਾਰਿਆਂ ਨੇ ਇਹ ਬੇਨਤੀ ਨੂੰ ਸਮਝਣਾ, ਐਵੇਂ ਕੋਈ ਹੋਰ ਗੱਲਬਾਤ ਨਹੀਂ ਕਰਨੀ, ਲੱਤਾਂ ਨਹੀਂ ਖਿੱਚਣੀਆਂ, ਇਸ ਗੱਲਬਾਤ ਨੂੰ ਸਮਝਣਾ। ਜੇ ਆਪਣੇ ਤੋਂ ਅੱਜ ਕੋਈ ਗੱਲਬਾਤ ਸਹੀ ਹੁੰਦੀ ਹੈ ਤੇ ਆਪਾਂ ਕਰ ਦਈਏ। ਤੇ ਸਾਰੇ ਗ੍ਰੰਥੀ ਸਿੰਘਾਂ ਨੂੰ ਬੇਨਤੀ ਹੈ, ਅਸੀਂ ਆਪਣੇ ਇੰਸਟਾਗ੍ਰਾਮ ਪੇਜ ਤੇ ਇਹ ਵੀਡੀਓ ਜਾਰੀ ਕਰਿਆ ਕਰਾਂਗੇ ਵੀ ਭਾਈ ਅਸੀਂ ਕਿੰਨੀ ਤਰੀਕ ਨੂੰ ਕਿਹੜੇ ਕਿਹੜੇ ਜ਼ਿਲ੍ਹੇ 'ਚ ਆਉਣਾ ਤੇ ਤੁਸੀਂ ਆਪਣੇ ਉਸ ਦਿਨ ਕੰਮ ਨੂੰ ਮਾੜਾ ਜਿਹਾ ਸੰਕੋਚਦੇ ਹੋਏ ਉੱਥੇ ਇਕੱਠੇ ਹੋਇਓ ਤੇ ਤੁਹਾਡਾ ਹੀ ਉਹ ਹੋਊਗਾ ਹੱਕ ਕਮੇਟੀ ਚੁਣਨ ਦਾ। ਜਿਹੜੇ ਤੁਹਾਨੂੰ ਗ੍ਰੰਥੀ ਸਿੰਘਾਂ ਦੇ ਵਿੱਚੋਂ Granthi Singh ਚੰਗੇ ਲੱਗਣਗੇ ਵੀ ਜਿਹੜੇ ਸੇਵਾ ਨਿਭਾ ਦੇਣਗੇ, ਜ਼ਿਲ੍ਹਾ ਵਾਈਜ਼ ਤੁਸੀਂ ਆਪਦੇ ਆਪ ਹੀ ਉਹਨਾਂ ਨੂੰ ਚੁਣ ਲਿਓ ਵੀ ਜੋ ਤੁਸੀਂ ਗੱਲਬਾਤ ਕਰਨੀ ਆ ਉਹ ਸਾਰੀਆਂ ਕਮੇਟੀਆਂ ਤੋਂ ਵੱਖਰੀ ਹੋਇਆ ਕਰੂਗੀ। ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।